ਹਿੱਸੇ ਜੋੜਦਾ ਹੋਇਆ।
ਲਓ ਨਾਥ ਆ ਗਿਆ, ਨਾਥ ਆ ਗਿਆ, ਨਾਥ ਆ ਗਿਆ ਕਿ ਵਿੱਚ ਟੀਪੂ ਕੀ ਦਿੱਤਾ ਯਾਰੋ, ਵੱਡਾ ਇਕੱਠ ਹੋ ਗਿਆ।
ਮੇਲਾ ਗੋਪੇ ਬੈਂਸ ਵਰਗਿਆਂ ਦਾ ਜਮਾ
ਅੱਤ ਹੋ ਗਿਆ। ਮੇਲਾ ਦਸ਼ਮੇਸ਼ ਲਾਇਨਜ਼ ਬ੍ਰਦਰ ਕਲੱਬ ਵਾਲਿਆਂ ਦਾ ਅੱਤ ਹੋ ਗਿਆ। ਆਓ ਸਾਹਮਣੇ ਜਲਾਲਪੁਰੀਆ,
ਜਲਾਲਪੁਰੀਆ, ਜਲਾਲਪੁਰੀਆ। ਵਾਹਿਗੁਰੂ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਇਹਨਾਂ ਖਿਡਾਰੀਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਬਖਸ਼ੇ। ਵਾਹਿਗੁਰੂ ਮਿਹਰ ਕਰੇ ਪ੍ਰਮਾਤਮਾ। ਇੱਕ ਵਾਰ ਤਾੜੀ ਮਾਰ ਕੇ ਨਾਥ ਨੂੰ ਹੌਸਲਾ ਦਈਏ ਆਪਾਂ ਸਾਰੇ ਜਣੇ। ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ, ਇਹਨਾਂ ਖਿਡਾਰੀਆਂ ਕਰਕੇ ਆਪਾਂ ਪੰਜਾਬ ਦੀ ਖੇਡ ਦੇ ਨਾਲ ਜੁੜਦੇ ਆਂ ਤੇ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇਹਨਾਂ ਦੀਆਂ ਸਿਹਤਾਂ ਜਿਹੜੀਆਂ ਉਹ ਸਲਾਮਤ ਰਹਿਣ, ਕਦੇ ਵੀ ਕਿਸੇ ਵੀ ਟੂਰਨਾਮੈਂਟ ਤੇ ਇਹਨਾਂ ਦੇ ਸੱਟ ਫੇਟ ਨਾ ਲੱਗੇ, ਪ੍ਰਮਾਤਮਾ ਮਿਹਰ ਕਰੇ। ਉਧਰ ਬਬਲੂ ਕੁਰੂਕਸ਼ੇਤਰ ਜੀ ਸਾਡੇ ਸਤਿਕਾਰਯੋਗ ਨੇ ਜਿਹੜੇ।
ਤਾੜੀਆਂ ਮਾਰ ਕੇ ਮੁੰਡੇ ਨੂੰ ਹੌਸਲਾ ਦੇ ਦਈਏ ਨਾਥ ਨੂੰ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਜਿੰਨੇ ਵੀ ਖਿਡਾਰੀ ਆਉਂਦੇ ਐ, ਸਾਰੇ ਖਿਡਾਰੀ ਹੱਸਦੇ ਖੇਡਦੇ ਜਾਣ, ਕਿਸੇ ਵੀ ਖਿਡਾਰੀ ਦਾ ਬਾਲ ਵਿੰਗਾ ਨਾ ਹੋਵੇ, ਕਿਉਂਕਿ ਖਿਡਾਰੀ ਬਣਨਾ ਬਹੁਤ ਔਖਾ ਹੈ, ਪਰ ਜਦੋਂ ਸੱਟ ਲੱਗਦੀ ਹੈ ਉਦੋਂ ਬਹੁਤ ਮੁਸ਼ਕਲ ਹੋ ਜਾਂਦੀ ਹੈ। ਉਦੋਂ ਮੇਰੇ ਵੀਰੋ ਜ਼ਿੰਦਗੀ ਦਾਅ ਤੇ ਲੱਗ ਜਾਂਦੀ ਹੈ। ਨਾਥ ਠੀਕ ਹੈ, ਇੱਕ ਵਾਰੀ ਫੇਰ ਹੌਸਲਾ ਦੇ ਦਿਓ, ਕੋਈ ਹੱਥ ਵਾਂਝਾ ਨਾ ਰਵੇ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਚੋਟੀ ਦਾ।